Connect F M ਤੇ ਜਰਨੈਲ ਬਸੋਤਾ ਵੱਲੋਂ ਆਪ ਸਭ ਦਾ ਸਵਾਗਤ ਹੈ। ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਅੱਜ ਅਸੀਂ ਖਾਸ ਮੁਲਾਕਾਤ ਕਰਨ ਜਾ ਰਹੇ ਹਾਂ। ਆਪਣੇ ਸ਼ਹਿਰ ਐਡਮਿੰਟਨ ਦੇ ਵਸਨੀਕ ਨੇ ਗੁਰਬਰਨ ਸਿੰਘ, ਜੋ ਬਠਿੰਡਾ ਹਲਕੇ ਤੋਂ ਇਸ ਵਾਰ ਲੋਕ ਸਭਾ ਚੋਣਾਂ ਲਈ ਉਮੀਦਵਾਰ ਨੇ, ਆਜ਼ਾਦ ਉਮੀਦਵਾਰ ਨੇ। ਚੋਣ ਨਿਸ਼ਾਨ ਇਹਨਾਂ ਦਾ ਮਾਚਿਸ ਦੀ ਡੱਬੀ ਹੈ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਗੁਰਬਰਨ ਸਿੰਘ ਜੀ, ਸਵਾਗਤ ਹੈ, ਸਤਿ ਸ੍ਰੀ ਅਕਾਲ।
ਹਾਂਜੀ ਸਰਦਾਰ ਜਰਨੈਲ ਸਿੰਘ ਬਸੋਤਾ ਜੀ ਅਤੇ F M one o one point seven ਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜੀ। ਸੋ ਗੁਰਬਰਨ, ਆਪਣੇ ਬਾਰੇ ਦੱਸੋ, ਕਿਸ ਤਰ੍ਹਾਂ ਮਨ ਬਣ ਗਿਆ ਚੋਣ ਲੜਨ ਦਾ?
ਹਾਂਜੀ, ਪਹਿਲੇ ਮੈਂ ਆਪਦੇ ਬਾਰੇ ਥੋੜ੍ਹੀ ਇੰਟਰੋਡਕਸ਼ਨ ਦੇਣਾ ਚਾਹੁੰਦਾ। ਮੇਰਾ ਨਾਂ ਗੁਰਬਰਨ ਸਿੰਘ ਅਤੇ ਮੈਨੂੰ ਇੱਥੇ ਕੈਨੇਡਾ ਦੇ ਵਿੱਚ ਚੌਦਾਂ ਸਾਲ ਹੋ ਗਏ ਆਇਆਂ ਨੂੰ। ਮੈਂ ਪਿੱਛੇ ਮਾਨਸਾ ਡਿਸਟ੍ਰਿਕਟ ਦੇ ਛੋਟੇ ਜਿਹੇ ਪਿੰਡ ਮੋਹਰ ਸਿੰਘ ਵਾਲਾ ਤੋਂ ਬਿਲੋਂਗ ਕਰਦਾ। ਉੱਥੇ ਮੈਂ ਆਪਣੀ ਬੀਟੈਕ ਕੰਪਲੀਟ ਕਰਕੇ ਦੋ ਹਜ਼ਾਰ ਛੇ ਤੋਂ ਬਾਅਦ, ਉਹ ਤੋਂ ਬਾਅਦ ਇੱਥੇ ਮੈਂ ਦੋ ਹਜ਼ਾਰ ਦਸ ਦੇ ਵਿੱਚ ਮੂਵ ਹੋ ਗਿਆ ਸੀ ਆਪਣੀ ਮਾਸਟਰ ਡਿਗਰੀ ਕੰਪਲੀਟ ਕਰਨ ਲਈ।
ਜੀ
ਫਿਰ ਮੈਂ ਦੋ ਮਾਸਟਰ ਡਿਗਰੀਆਂ ਕਰਕੇ ਹੁਣ ਓਇਲ ਐਂਡ ਗੈਸ ਦੇ ਵਿੱਚ ਕਾਰਪੋਰੇਟ ਮੈਨੇਜਰ ਦੇ ਤੌਰ 'ਤੇ ਕੰਮ ਕਰ ਰਿਹਾ ਅਤੇ ਨਾਲ ਨਾਲ ਮੈਂ ਆਪਣੀ P H D material engineering ਦੇ ਵਿੱਚ ਵੀ ਯੂਨੀਵਰਸਿਟੀ ਅਲਬਰਟਾ ਅਤੇ ਬੈਕ I I T Madras ਤੋਂ ਕਰ ਰਿਹਾ। ਅਤੇ ਮੇਰਾ ਚੋਣਾਂ ਦਾ ਮਨ ਇਸ ਤਰ੍ਹਾਂ ਬਣਿਆ ਜੀ ਕਿਉਂਕਿ ਏਰੀਏ ਦੀ ਪੀੜਾ ਹੈ ਮੇਰੀ, ਕਿਉਂਕਿ ਮੇਰਾ ਏਰੀਆ ਜੋ ਇੱਕ ਤਰ੍ਹਾਂ ਦਾ ਪੰਜਾਬ ਦੇ ਵਿੱਚ ਜੋ ਉਹਨਾਂ ਨੂੰ ਬੈਕਵਰਡ ਏਰੀਆ ਕਿਹਾ ਜਾਂਦਾ ਹੈ ਜਾਂ ਇੱਕ ਸਲੱਮ ਏਰੀਆ ਹੈ ਜਿੱਥੋਂ ਮੈਂ ਉੱਠ ਕੇ ਆਇਆ, ਤਾਂ ਉੱਥੋਂ ਦੇ ਦਰਦ ਬਹੁਤ ਨੇ, ਉੱਥੋਂ ਦੇ ਬਹੁਤ ਸਾਰੇ ਮੁੱਦੇ ਨੇ। ਉਹਨਾਂ ਨੂੰ ਅੱਗੇ ਉਜਾਗਰ ਕਰਨ ਲਈ ਜਾਂ ਉਹਨਾਂ 'ਤੇ ਕੰਮ ਕਰਨ ਦੇ ਲਈ ਮੈਨੂੰ ਇਸ ਦੇ ਮਜਬੂਰਨ ਇਸ ਦੇ ਵਿੱਚ ਕੁੱਦਣਾ ਪਿਆ ਜੀ।
ਜੀ ਪਰ ਸਵਾਲ ਹੁਣ ਇਹ ਹੈ, ਤੁਸੀਂ ਬੈਠੇ ਐਡਮਿੰਟਨ 'ਚ ਹੋ, ਵੋਟਾਂ ਬਠਿੰਡੇ 'ਚ ਪੈਣੀਆਂ ਨੇ। ਉੱਥੇ ਦੇਖੋ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਨੀ ਰੈਲੀਆਂ ਕਰ ਰਹੇ ਨੇ, ਰਾਹੁਲ ਗਾਂਧੀ ਨੇ ਆਉਣਾ ਹੈ, ਮਾਇਆਵਤੀ ਆਲਰੇਡੀ ਆ ਚੁੱਕੀ ਹੈ। ਸੋ ਉੱਥੇ ਐਡੇ ਐਡੇ ਦਿੱਗਜ ਵੱਡੀਆਂ ਵੱਡੀਆਂ ਚੋਣ ਰੈਲੀਆਂ ਕਰ ਰਹੇ ਨੇ ਅਤੇ ਤੁਸੀਂ ਇੱਥੇ ਐਡਮਿੰਟਨ 'ਚ ਬੈਠੇ ਹੋ, ਫਿਰ ਕਿਸ ਤਰ੍ਹਾਂ ਉਹਨਾਂ ਲੋਕਾਂ ਨਾਲ ਰਾਬਤਾ ਕਾਇਮ ਕਰੋਗੇ?
ਦੇਖੋ ਜੀ, ਮੈਂ ਹਰ ਸਾਲ ਛੇ ਮਹੀਨਿਆਂ ਬਾਅਦ ਮੈਂ ਆਪਣੇ ਪਿੰਡ ਜਾਂਦਾ ਰਹਿਣਾ। ਮੇਰਾ ਉੱਥੋਂ ਦੇ ਲੋਕਾਂ ਨਾਲ ਪੂਰਾ ਰਾਬਤਾ ਹੈਗਾ ਅਤੇ ਉਹਨਾਂ ਨਾਲ ਮੇਰਾ ਮੇਲ ਮਿਲਾਪ ਹੈਗਾ। ਉਹਨਾਂ ਦੇ ਕੋ ਜਿਹੜੀਆਂ ਜਿਹੜੀਆਂ ਦਿੱਕਤਾਂ ਨੇ ਉਹ ਮੈਨੂੰ ਭਲੀ ਭਾਂਤੀ ਸਮਝ ਹੈਗੀਆਂ ਨੇਗੀਆਂ ਅਤੇ ਮੇਰੇ ਦੋਸਤ ਮਿੱਤਰ ਉੱਥੇ ਬਹੁਤ ਨੇਗੇ। ਮੇਰਾ ਰਾਬਤਾ ਮਤਲਬ ਏਰੀਏ ਦੇ ਨਾਲ ਲੋਕਾਂ ਨਾਲ ਮੇਰਾ ਹੈਗਾ, ਕਿਉਂਕਿ ਮੈਂ ਮਾਨਸਾ ਦੇ ਵਿੱਚ ਵੀ ਰਿਹਾ ਹੋਇਆ, ਬਠਿੰਡਾ ਦੇ ਵਿੱਚ ਵੀ ਰਿਹਾ ਹੋਇਆ ਅਤੇ ਉਹ ਉਸ ਕਰਕੇ ਮੇਰਾ ਉੱਥੇ ਰਾਬਤਾ ਹੈਗਾ। ਅਤੇ ਮੇਰਾ ਇੱਥੇ ਜੋ ਪਲੈਟਫਾਰਮ ਅੱਜ ਦਾ ਜੋ ਟੈਕਨੋਲੋਜੀ ਦਾ ਜ਼ਮਾਨਾ ਹੈ, ਆਪਾਂ ਸੋਸ਼ਲ ਮੀਡੀਆ ਰਾਹੀਂ ਵੀ ਉਹ ਗੱਲ ਕਹਿ ਸਕਦੇ ਹਾਂ ਜੋ ਉੱਥੇ ਰੈਲੀਆਂ ਦੇ ਵਿੱਚ ਤੁਸੀਂ ਲੋਕ ਸ਼ਾਇਦ ਜ਼ਿਆਦਾ ਸੁਣ ਨਾ ਪਾਉਂਦੇ ਹੋਣ, ਕਿਉਂਕਿ ਉੱਥੇ ਜੋ ਮੁੱਦਿਆਂ ਤੋਂ ਭਟਕਾਇਆ ਜਾ ਰਿਹਾ, ਹੋਰ ਗੱਲਾਂ ਕਰਕੇ ਲੋਕਾਂ ਨੂੰ ਮੁੱਦਿਆਂ ਬਾਰੇ ਤਾਂ ਦੱਸਿਆ ਨਹੀਂ ਜਾ ਰਿਹਾ। ਅਤੇ ਜੋ ਮੇਰਾ ਪਲੈਟਫਾਰਮ ਆ ਉਹਦੇ 'ਤੇ ਮੈਂ ਸਿਰਫ ਅਤੇ ਸਿਰਫ ਮੁੱਦਿਆਂ ਦੀ ਗੱਲ ਕਰਦਾ, ਤਾਂ ਇਸ ਕਰਕੇ ਲੋਕਾਂ ਨੂੰ ਮੈਨੂੰ ਪੂਰਾ ਭਰੋਸਾ ਵੀ ਉਹ ਉਸ ਗੱਲ ਨੂੰ ਮੋਹਰ ਲਾਉਣਗੇ ਅਤੇ ਸੁਣਨਗੇ ਜ਼ਰੂਰ।
ਤੁਸੀਂ ਹੁਣ ਇਹ ਕਿਹਾ ਕਿ ਸੋਸ਼ਲ ਮੀਡੀਆ ਦੇ ਰਾਹੀਂ ਆਪਣਾ ਪ੍ਰਚਾਰ ਕਰ ਰਹੇ ਹੋ, ਪਰ ਬਹੁਤ ਸਾਰੇ ਲੋਕ ਅਜਿਹੇ ਨੇ ਜੋ ਮੇਰੇ ਵਰਗੇ ਅੰਗੂਠਾ ਛਾਪ ਨੇ, ਉਹਨਾਂ ਨੂੰ ਸੋਸ਼ਲ ਮੀਡੀਆ ਦੇ ਬਾਰੇ ਤਾਂ ਪਤਾ ਹੀ ਨਹੀਂ ਹੈਗਾ। ਫਿਰ ਅਜਿਹੀ ਸਥਿਤੀ 'ਚ ਉਹਨਾਂ ਨੂੰ ਕਿਵੇਂ ਪਤਾ ਲੱਗੇਗਾ?
ਹਾਂਜੀ, ਉਹਦੇ ਲਈ ਇੱਦਾਂ ਜਿਵੇਂ ਹੋਰ ਪਾਰਟੀਆਂ ਵੀ ਜਿੱਦਾਂ ਅਨਾਊਂਸਮੈਂਟ ਕਰਦੀਆਂ ਨੇ, ਉੱਥੇ ਲਾਊਡ ਸਪੀਕਰ ਯੂਜ਼ ਕਰਦੀਆਂ ਨੇ, ਅਤੇ ਉਹ ਉਹਦੇ ਉਹ ਵੀ ਅਸੀਂ ਪਲੈਟਫਾਰਮ ਯੂਜ਼ ਕਰ ਰਹੇ ਹਾਂ। ਉੱਥੇ ਅਸੀਂ ਪੋਸਟਰ ਵੀ ਲਗਾ ਰਹੇ ਹਾਂ ਉੱਥੇ। ਜੋ ਜੋ ਮੇਰੇ ਦੋਸਤ ਮਿੱਤਰ ਨੇ, ਜੋ WhatsApp group ਬਣੇ ਹੋਏ ਨੇ, ਉਹ ਆਪਣੇ ਪੇਰੈਂਟਸ ਨੂੰ ਜਿਨ੍ਹਾਂ ਲਵੇ ਫੋਨ ਨਹੀਂ ਹੈਗੇ ਉਹਨਾਂ ਨੂੰ ਦਿਖਾ ਰਹੇ ਨੇ। ਤਾਂ ਇੱਕ ਪੂਰੀ ਪ੍ਰੋਪਰ ਟੀਮ ਕੰਮ ਕਰ ਰਹੀ ਹੈ ਉਹਦੇ ਉੱਤੇ। ਅਤੇ ਮੇਰੇ ਖਿਆਲ ਨਾਲ ਆਪਾਂ ਟਵੰਟੀ ਟਵੰਟੀ ਫੋਰ ਦੇ ਵਿੱਚ ਪਹੁੰਚ ਚੁੱਕੇ ਹਾਂ। ਆਪਾਂ ਕਹਿ ਰਹੇ ਹਾਂ ਵੀ ਲੋਕ ਯੂਜ਼ ਨਹੀਂ ਕਰਦੇ ਫੋਨ, ਪਰ ਮੈਨੂੰ ਲੱਗਦਾ ਹੁਣ ਘਰ ਘਰ ਫੋਨ ਹੈਗਾ ਅਤੇ ਬੱਚੇ ਥੋੜ੍ਹੇ ਜਿਹੇ ਅਵੇਅਰ ਹੈਗੇ, ਉਹ ਆਪਣੇ ਪੇਰੈਂਟਸ ਨਾਲ ਗੱਲ ਜ਼ਰੂਰ ਕਰਦੇ ਆ ਵੀ ਕੋਈ ਇਸ ਤਰ੍ਹਾਂ ਦੀ ਸੋਚ ਵੀ ਗੱਲ ਕਰ ਰਹੀ ਹੈ।
ਤੁਸੀਂ ਉੱਥੋਂ ਦੇ ਲੋਕਾਂ ਦਾ ਕਿਵੇਂ ਮੁਕਾਬਲਾ ਕਰੋਗੇ ਇੱਥੇ ਬੈਠ ਕੇ? ਉੱਥੇ ਤਾਂ ਜਿਹੜੇ ਵੱਡੇ ਵੱਡੇ ਲੀਡਰ ਹੈ, ਅੱਜ ਕਿਸੇ ਪਾਰਟੀ 'ਚ ਛਾਲ ਮਾਰ ਕੇ ਦੂਜੇ ਦਿਨ ਕਿਸੇ ਪਾਰਟੀ 'ਚ ਚਲੇ ਜਾਂਦੇ ਨੇ। ਸੋ ਅਜਿਹੀ ਸਥਿਤੀ ਦੇ ਵਿੱਚ ਤੁਸੀਂ ਇੱਥੇ ਬੈਠ ਕੇ ਆਪਣੇ ਸਪੋਰਟਰ ਦੇ ਨਾਲ ਕਿਵੇਂ ਰਾਬਤਾ ਰੱਖੋਗੇ, ਕਿਸ ਤਰ੍ਹਾਂ ਸਪੋਰਟਰ ਨੂੰ ਨਾਲ ਜੋੜੋਗੇ? ਕਿਉਂਕਿ ਉਹ ਤਾਂ ਅੱਖ ਦੇ ਫੋਰ 'ਚ ਹੀ ਪਾਰਟੀ ਬਦਲ ਲੈਂਦੇ ਨੇ, ਦਲ ਬਦਲ ਲੈਂਦੇ ਨੇ। ਜੀ।
ਮਤਲਬ ਇਹੀ ਕਾਰਨ ਹੈ ਜੀ ਮੇਰੇ ਉੱਥੇ ਲੋਕ ਸਭਾ ਇਲੈਕਸ਼ਨ ਦੇ ਵਿੱਚ ਜੋ ਮੈਂ ਇੱਥੇ ਜੰਪ ਕੀਤਾ ਹੈ, ਮੈਂ ਇੱਕ ਲੜਾਈ ਸ਼ੁਰੂ ਕੀਤੀ ਹੈ ਉੱਥੇ, ਉਹਦਾ ਕਾਰਨ ਇਹੀ ਹੈ ਕਿਉਂਕਿ ਆਪਾਂ ਸਭ ਤਰ੍ਹਾਂ ਦੀਆਂ ਪਾਰਟੀਆਂ ਦੇਖ ਲਈਆਂ ਅਤੇ ਪੁਰਾਣੀਆਂ ਪਾਰਟੀਆਂ, ਰਵਾਇਤੀ ਪਾਰਟੀਆਂ ਸੀ, ਉਹਨਾਂ ਨੂੰ ਵੀ ਦੇਖ ਲਿਆ। ਆਮ ਆਦਮੀ ਪਾਰਟੀ ਮੈਂ ਵੀ ਬਹੁਤ ਪੱਕਾ ਉਹਨਾਂ ਦਾ ਸਪੋਰਟਰ ਸੀ, ਉਹਨਾਂ ਤੋਂ ਵੀ ਕਾਫੀ ਉਮੀਦ ਸੀਗੀ ਅਤੇ ਕਾਫੀ ਸਪੋਰਟ ਕੀਤੀ ਉਹਨਾਂ ਨੂੰ।
ਅੱਛਾ
ਅਤੇ ਮਤਲਬ ਏਰੀਏ ਦੇ ਵਿੱਚ ਜਦ ਕੁਛ ਹੋਇਆ ਨਹੀਂ ਗਾ ਤਾਂ ਉਹਦੇ ਵਿੱਚ ਇੱਕ ਫਿਰ ਦਰਦ ਸ਼ੁਰੂ ਹੋਇਆ ਵੀ ਹਾਂ ਸਾਨੂੰ ਵੀ ਇਹਦੇ ਵਿੱਚ ਜਾਣਾ ਚਾਹੀਦਾ। ਅਤੇ ਦੂਸਰਾ ਤੁਸੀਂ ਕਿਹਾ ਵੀ ਪੋਲੀਟੀਸ਼ਨ ਅੱਜ ਕੱਲ੍ਹ ਪਾਰਟੀਆਂ ਜੰਪ ਕਰ ਰਹੇ ਨੇ, ਇੱਕ ਪਾਰਟੀ ਤੋਂ ਦੂਜੀ ਪਾਰਟੀ ਵੱਲ ਜਾ ਰਹੇ, ਅਤੇ ਇਹੀ ਇੱਕ ਕਾਰਨ ਹੈ ਵੀ ਜੋ ਇੱਕ ਆਈਡੀਓਲੋਜੀ ਹੈਗੀ ਹੈ ਉਹਦੇ 'ਤੇ ਕੋਈ ਨਹੀਂ ਖੜ੍ਹ ਰਿਹਾ, ਤਾਂ ਉਹ ਲੋਕਾਂ ਨੂੰ ਮੂਰਖ ਬਣਾਇਆ ਜਾ ਰਿਹਾ। ਅਤੇ ਇਹ ਟਵੰਟੀ ਟਵੰਟੀ ਸੈਵਨ ਲਈ ਜੋ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਹੋਣੀਆਂ ਨੇ, ਉਹਦੇ ਲਈ ਪਾਰਟੀਆਂ ਵੱਲੋਂ ਪਲੈਟਫਾਰਮ ਤਿਆਰ ਕੀਤਾ ਜਾ ਰਿਹਾ ਤਾਂ ਜੋ ਲੋਕ ਐਕਸੈਪਟ ਕਰਨਾ ਸ਼ੁਰੂ ਕਰ ਦੇਣ ਵੀ ਇੱਕ ਦੂਜੇ ਵੱਲ ਤੁਸੀਂ ਜਾ ਸਕਦੇ ਜੰਪ ਕਰਕੇ ਪਾਰਟੀਆਂ 'ਚ। ਅਤੇ ਹੁਣ ਜਦੋਂ ਆਮ ਆਦਮੀ ਪਾਰਟੀ ਦੀ ਅਗਰ ਗੱਲ ਕਰੀਏ, ਜੋ ਮੌਜੂਦਾ ਸਰਕਾਰ ਹੈ, ਉਹਦੇ ਵਿੱਚ ਤੁਸੀਂ ਬਾਨਵੇਂ ਆਪਣੇ ਐਮ ਐਲ ਏ ਨੇ ਉੱਥੇ, ਉਹਨਾਂ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਉਹ ਆਮ ਘਰਾਂ ਦੇ ਜੋ ਮੁੰਡੇ ਕੁੜੀਆਂ ਹੈਗੇ ਨੇ, ਉਹਨਾਂ 'ਚੋਂ ਕਿੰਨੇ ਬੰਦਿਆਂ ਨੂੰ ਰਿਪੀਟ ਕਰਨਗੇ ਉਹ ਤੁਹਾਨੂੰ ਦੋ ਹਜ਼ਾਰ ਸਤਾਈ 'ਚ ਪਤਾ ਲੱਗ ਜਾਣਾ।
ਜੀ,
ਕਿਉਂਕਿ ਦੇਖੋ ਇੱਕ ਆਈਡੀਓਲੋਜੀ ਸੀ ਆਮ ਆਦਮੀ ਪਾਰਟੀ ਵੱਲ ਝੁਕਾਅ ਸੀ ਸਾਡਾ ਸਾਰਿਆਂ ਦਾ, ਪਰ ਇਹ ਵੀ ਅਗਰ ਹੁਣ ਉਹ ਕਾਂਗਰਸ ਤੋਂ ਜਾਂ ਹੋਰ ਪਾਰਟੀਆਂ ਤੋਂ, ਸ਼੍ਰੋਮਣੀ ਅਕਾਲੀ ਦਲ ਤੋਂ ਜਾਂ ਕੋਈ ਬੀਜੇਪੀ ਤੋਂ ਕੈਂਡੀਡੇਟ ਲੈ ਕੇ ਆ ਰਹੇ ਨੇ, ਉਹਨਾਂ ਦੀ ਸੋਚ ਤਾਂ ਉਹੀ ਸੀ ਪਹਿਲਾਂ ਪੁਰਾਣੀਆਂ ਪਾਰਟੀਆਂ ਦੇ ਵਿੱਚ, ਅਤੇ ਉਹੀ ਆ ਕੇ ਤੁਸੀਂ ਇੱਕ ਤਰ੍ਹਾਂ ਦਾ ਝਾੜੂ ਨੇ ਜੋ ਸਫਾਈ ਕਰਨੀ ਸੀ, ਝਾੜੂ ਇੱਕ ਤਰ੍ਹਾਂ ਦਾ ਮਤਲਬ ਪੁਰਾਣੀ ਇੱਕ ਗੰਦੀ ਰਾਜਨੀਤੀ ਦੀ ਸੋਚ ਨੂੰ ਫਿਰ ਇਕੱਠਾ ਕਰਨਾ ਸ਼ੁਰੂ ਕਰਤਾ ਉਹਨੇ। ਤਾਂ ਸਾਨੂੰ ਕੁਛ ਫਰਕ ਨਹੀਂ ਲੱਗ ਰਿਹਾ ਅੱਜ ਦੀਆਂ ਸਥਿਤੀ ਦੇ ਵਿੱਚ ਸਾਰੀਆਂ ਪਾਰਟੀਆਂ ਦੇ ਵਿੱਚ।
ਤੁਹਾਡਾ ਚੋਣ ਨਿਸ਼ਾਨ ਤੁਸੀਂ ਦੱਸਿਆ ਮਾਚਿਸ ਦੀ ਡੱਬੀ ਹੈ, ਇਹ ਮਾਚਿਸ ਦੀ ਡੱਬੀ ਨੂੰ ਹੀ ਕਿਉਂ ਚੁਣਿਆ?
ਦੇਖੋ ਜੀ, ਸਾਡਾ ਸਲੋਗਨ ਹੈ ਜਲੇਗੀ ਮਾਚਿਸ ਦੀ ਤੀਲੀ, ਉਜਲਾ ਹੋਵੇਗਾ ਸਾਡਾ ਆਉਣ ਵਾਲਾ ਭਵਿੱਖ, ਸਾਡੀ ਤਰੱਕੀ ਦਾ ਰਾਹ ਉਜਲਾ ਹੋਵੇਗਾ। ਤਾਂ ਇੱਕ ਮਾਚਿਸ ਦੀ ਡੱਬੀ ਦੇ ਅਗਰ ਆਪਾਂ ਇਹਨੂੰ, ਇਹ ਊਰਜਾ ਦਾ ਸਰੋਤ ਹੈ, ਅਗਰ ਆਪਾਂ ਇੱਕ ਤੀਲੀ ਦੀ ਪਾਵਰ ਨੂੰ ਸਮਝੀਏ, ਇੱਕ ਤੀਲੀ ਦੇ ਵਿੱਚ ਕਿੰਨੀ ਐਨਰਜੀ ਹੁੰਦੀ ਹੈ ਜੋ ਇੱਕ ਅੱਗੇ ਰੌਸ਼ਨੀ ਜਾਂ ਇੱਕ ਤਰੱਕੀ ਦਾ ਰਾਹ ਖੋਲ੍ਹਦੀ ਹੈ, ਤਾਂ ਇੱਕ ਸੋਚ ਸੋਚ ਸਮਝ ਕੇ ਇਹ ਇੱਕ ਅਸੀਂ ਸਿੰਬਲ ਚੂਜ਼ ਕੀਤਾ ਜਿਹਦੇ ਵਿੱਚ ਜਿਹਦੀ ਪਾਵਰ ਬਹੁਤ ਵੱਡੀ ਹੈ, ਹੈਗੀ ਬਹੁਤ ਛੋਟੀ। ਅੱਜ ਮਤਲਬ ਉੱਥੇ ਸਾਰੇ ਜਿੰਨੇ ਵੀ ਕੈਂਡੀਡੇਟ ਸਾਰਿਆਂ ਨੂੰ ਛੋਟਾ ਸਿੰਬਲ ਡੱਬੀ ਹੈ, ਪਰ ਇਹਦੀ ਜੋ ਪਾਵਰ ਹੈ ਉਹ ਸਾਨੂੰ ਸਭ ਨੂੰ ਭਲੀ ਭਾਂਤੀ ਪਤਾ ਹੈ। ਅਤੇ ਸਾਰੇ ਮੈਨੂੰ ਲੱਗਦਾ ਨਹੀਂ ਵੀ ਕਿਸੇ ਵੀ ਇਨਸਾਨ ਨੇ ਮਾਚਿਸ ਦੀ ਡੱਬੀ ਦੀ ਵਰਤੋਂ ਨਾ ਕੀਤੀ ਹੋਵੇ, ਅਤੇ ਜਿਨ੍ਹਾਂ ਨੇ ਵੀ ਵਰਤੋਂ ਕੀਤੀ ਹੈ ਉਹ ਸਹੀ ਡਾਇਰੈਕਸ਼ਨ ਕਰਕੇ ਹੀ ਕੀਤੀ ਹੈ, ਕਿਸੇ ਨੇ ਕੋਈ ਗਲਤ ਇਸਤੇਮਾਲ ਇਹਦਾ ਨਹੀਂ ਕੀਤਾ ਹੋਇਆ। ਤਾਂ ਇਹ ਇੱਕ ਤਰ੍ਹਾਂ ਦਾ ਸਿੰਬਲ ਪ੍ਰੈਜੈਂਟ ਕਰਦਾ ਜੀ।
ਇਸ ਵੇਲੇ ਬਠਿੰਡੇ ਦੇ ਲੋਕ ਨੇ ਜੋ, ਉਹਨਾਂ ਦੇ ਮੁੱਖ ਮੁੱਦੇ ਕੀ ਨੇ ਤੁਹਾਡੇ ਅਨੁਸਾਰ?
ਦੇਖੋ ਜੀ, ਬਠਿੰਡਾ ਕੌਂਸਟੀਟੂਐਂਸੀ ਦੇ ਵਿੱਚ ਮਾਨਸਾ ਵੀ ਪੈਂਦਾ, ਬਠਿੰਡਾ ਵੀ ਹੈ ਅਤੇ ਇੱਕ ਲੰਬੀ ਏਰੀਆ ਮੁਕਤਸਰ ਦਾ ਵੀ ਹੈਗਾ।
ਜੀ।
ਉੱਥੋਂ ਦੇ ਏਰੀਆ ਅਗਰ ਆਪਾਂ ਪੰਜਾਬ ਦੇ ਨਾਲ ਕੰਪੇਅਰ ਕਰੀਏ ਉਸ ਏਰੀਏ ਨੂੰ, ਉੱਥੋਂ ਦੇ ਹਾਲੀਆਂ ਮੁੱਢਲੀਆਂ ਜੋ ਪ੍ਰੋਬਲਮ ਨੇ ਉੱਥੇ ਦੀਆਂ ਉੱਥੇ ਖੜ੍ਹੀਆਂ ਨੇ। ਅਗਰ ਤੁਸੀਂ ਮਾਨਸਾ ਏਰੀਆ, ਸਰਦੂਲਗੜ੍ਹ, ਬੁਢਲਾਡਾ ਜਾਂ ਮੌੜ, ਤਲਵੰਡੀ ਸਾਬੋ ਦੀ ਗੱਲ ਕਰੀਏ, ਉੱਥੇ ਕੋਈ ਬਹੁਤ ਵਧੀਆ ਕੋਈ ਯੂਨੀਵਰਸਿਟੀ ਜਾਂ ਕੋਈ ਟੈਕਨੀਕਲ ਯੂਨੀਵਰਸਿਟੀ ਜਾਂ ਕੋਈ ਮੈਡੀਕਲ ਕਾਲਜ ਨਹੀਂ ਹੈਗਾ। ਸਾਰੇ ਜੋ ਇੱਕ ਬੀਬਾ ਜੀ ਆਪਣੇ ਜੋ ਪੰਦਰਾਂ ਸਾਲ ਤੋਂ ਉੱਥੇ ਐਮ ਪੀ ਦੀ ਭੂਮਿਕਾ ਨਿਭਾ ਰਹੇ ਨੇ, ਉਹ ਸਾਰੇ ਪ੍ਰੋਜੈਕਟ ਇੱਕ ਏਰੀਏ ਵੱਲ ਸ਼ਿਫਟ ਕੀਤੇ ਗਏ ਨੇ ਉਹਨਾਂ ਨੇ, ਅਤੇ ਉਹ ਉਹਨਾਂ ਦੀ ਬਰਾਬਰ ਵੰਡ ਨਹੀਂ ਹੋਈ ਏਰੀਏ ਦੇ ਵਿੱਚ। ਇਸ ਕਰਕੇ ਉਸ ਏਰੀਏ ਦੇ ਲੋਕਾਂ ਦੀ ਹਾਲੇ ਮੁੱਢਲੀ ਜੋ ਐਜੂਕੇਸ਼ਨ ਹੈ ਉਹਦੇ ਵਿੱਚ ਉਹਨਾਂ ਨੂੰ ਕੋਈ ਅਵੇਅਰਨੈਸ ਨਹੀਂ ਹੈਗੀ, ਉਹਨਾਂ ਨੂੰ ਕੋਈ ਉੱਥੇ ਰਾਹ ਨਹੀਂ ਦਿਖਦਾ ਵੀ ਅੱਗੇ ਕੀ ਹੈ। ਬਾਕੀ ਕਿਸਾਨੀ ਮੁੱਦਾ ਅਗਰ ਤੁਸੀਂ ਆਪਣਾ ਰਿਕਾਰਡ ਚੱਕ ਕੇ ਦੇਖੋ, ਸਾਰਿਆਂ ਨੂੰ ਵੱਧ ਜੋ ਖੁਦਕੁਸ਼ੀਆਂ ਹੁੰਦੀਆਂ ਨੇ ਉਹ ਮਾਨਸਾ ਡਿਸਟ੍ਰਿਕਟ ਦੇ ਵਿੱਚ ਹੁੰਦੀਆਂ ਨੇ, ਕਿਉਂਕਿ ਲੋਕਾਂ ਲਵੇ ਜ਼ਮੀਨਾਂ ਖੁੱਲ੍ਹੀਆਂ ਨਹੀਂ ਹੈਗੀਆਂ ਉੱਥੇ, ਉਹਨਾਂ ਲਵੇ ਕੋਈ ਹਾਲੇ ਸੋਰਸ ਕੋਈ ਹੋਰ ਉੱਥੇ ਕੋਈ ਰੋਜ਼ਗਾਰ ਨਹੀਂ ਹੈਗੇ, ਕੋਈ ਫੈਕਟਰੀਆਂ ਨਹੀਂ ਹੈਗੀਆਂ, ਬੱਚਿਆਂ ਦਾ ਭਵਿੱਖ ਉੱਥੇ ਉਹਨਾਂ ਨੂੰ ਉਜਲਾ ਨਹੀਂ ਦਿਖਦਾ। ਉਹ ਆਪਦੇ ਲੈਵਲ 'ਤੇ ਜਿੰਨੀ ਕੁ ਨੌਲੇਜ ਨਾਲ ਕਰ ਰਹੇ ਨੇ, ਉਹ ਉਹਨਾਂ ਨਾਲ ਇੱਕ ਸਟਰੈਸ 'ਚ ਨੇ, ਕਿਉਂਕਿ ਮਹਿੰਗਾਈ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਇਹ ਬਹੁਤ ਵੱਡਾ ਮੁੱਦਾ ਉੱਥੇ, ਇਹਦੇ ਲਈ ਅਸੀਂ ਪ੍ਰੋਪਰ ਟੀਮ ਬਣਾ ਕੇ ਅਤੇ ਕੰਮ ਕਰਾਂਗੇ, ਕੰਟੀਨਿਊ ਮੋਨੀਟਰਿੰਗ ਜਾਂ ਅਵੇਅਰਨੈਸ ਦੀ ਲੋੜ ਹੈ ਉੱਥੇ। ਅਤੇ ਅੱਗੇ ਸਿਹਤ ਸਹੂਲਤਾਂ, ਕੋਈ ਮੇਰੇ ਏਰੀਏ ਦੇ ਵਿੱਚ ਕੋਈ ਚਾਲੀ ਪੰਜਾਹ ਕਿਲੋਮੀਟਰ ਦੇ ਏਰੀਏ 'ਚ ਕੋਈ ਅੱਛਾ ਹੋਸਪਿਟਲ ਨਹੀਂ ਹੈਗਾ। ਅਗਰ ਸਾਨੂੰ ਕੋਈ ਐਮਰਜੈਂਸੀ ਲੋੜ ਪੈਂਦੀ ਹੈ ਤਾਂ ਸਾਨੂੰ ਸੰਗਰੂਰ, ਲੁਧਿਆਣਾ ਇੱਧਰ ਭੱਜਣਾ ਪੈਂਦਾ। ਏਮਜ਼ ਆਇਆ ਸੀ, ਉਹਨੂੰ ਆਪਾਂ ਨੇ ਇੱਕ ਬਾਰਡਰ ਹਰਿਆਣਾ ਜਾਂ ਰਾਜਸਥਾਨ ਦੇ ਬਾਰਡਰ 'ਤੇ ਸ਼ਿਫਟ ਕਰਤਾ, ਜਦ ਕਿ ਉਹ ਇੱਕ ਸੈਂਟਰ ਕੌਂਸਟੀਟੂਐਂਸੀ ਦੇ ਵਿੱਚ ਹੋਣਾ ਚਾਹੀਦਾ ਸੀ, ਜਿੱਥੇ ਸੰਗਰੂਰ, ਲੁਧਿਆਣਾ ਜਾਂ ਮਾਨਸਾ, ਬਠਿੰਡਾ ਦੇ ਲੋਕ ਉਹਦਾ ਜ਼ਿਆਦਾ ਬੈਨੀਫਿਟ ਲੈ ਸਕਦੇ ਹੋਣ। ਇੱਦਾਂ ਹੀ ਸੈਂਟਰਲ ਪੰਜਾਬ ਯੂਨੀਵਰਸਿਟੀ ਨਾਂ ਕਰਕੇ ਇੱਕ ਪ੍ਰੋਜੈਕਟ ਹੈ, ਉਹ ਵੀ ਸਾਰਾ ਉੱਧਰ ਹੀ ਸ਼ਿਫਟ ਕੀਤਾ ਗਿਆ।
ਜੀ
ਤਾਂ ਇਸ ਕਰਕੇ ਇਹ ਮੁੱਦੇ ਨੇ, ਇਹਨਾਂ 'ਤੇ ਗੱਲ ਕਰਨੀ ਜ਼ਰੂਰੀ ਹੈ ਜੀ।
ਜੀ ਗੁਰਬਰਨ ਜੀ, ਤੁਹਾਨੂੰ ਇਹ ਵੀ ਪਤਾ ਹੈ ਕਿ ਬਠਿੰਡਾ ਹਲਕੇ ਚੋਂ ਦਿੱਗਜ ਚੋਣ ਲੜ ਰਹੇ ਨੇ, ਬੀਬੀ ਹਰਸਿਮਰਤ ਕੌਰ ਬਾਦਲ ਹੈ ਸ਼੍ਰੋਮਣੀ ਅਕਾਲ ਅਕਾਲੀ ਦਲ ਤੋਂ, ਬੀਜੇਪੀ ਵੱਲੋਂ ਸਿਕੰਦਰ ਸਿੰਘ ਮਲੂਕਾ ਦੀ ਨੂੰਹ ਮਿਸਿਸ ਸਿੱਧੂ ਖੜ੍ਹੇ ਨੇ, ਅਤੇ ਇੱਧਰੋਂ ਆਮ ਆਦਮੀ ਪਾਰਟੀ ਦੇ ਵੱਲੋਂ ਖੁੱਡੀਆਂ ਸਾਹਿਬ ਖੜ੍ਹੇ ਨੇ। ਸੋ ਇਹਨਾਂ 'ਤੇ ਅਗਰ ਨਜ਼ਰ ਮਾਰੀਏ, ਤੁਹਾਡਾ ਇਹਨਾਂ ਤਿੰਨਾਂ 'ਚੋਂ ਮੁੱਖ ਮੁਕਾਬਲਾ ਕਿਹਦੇ ਨਾਲ ਹੈ?
ਦੇਖੋ ਜੀ, ਮੇਰਾ ਮੁਕਾਬਲਾ ਇਹਨਾਂ 'ਚੋਂ ਕਿਸੇ ਨਾਲ ਨਹੀਂ ਹੈਗਾ, ਕਿਉਂਕਿ ਇਹਨਾਂ ਦੀ ਆਈਡੀਓਲੋਜੀ ਜਾਂ ਇਹਨਾਂ ਦੀ ਸੋਚ ਅਤੇ ਮੇਰੀ ਸੋਚ 'ਚ ਕਾਫੀ ਫਰਕ ਹੈ।
ਅੱਛਾ।
ਅਗਰ ਆਪਾਂ ਖੁੱਡੀਆਂ ਸਾਹਿਬ ਤੋਂ ਸ਼ੁਰੂ ਕਰੀਏ, ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਉੱਥੇ ਖੇਤੀਬਾੜੀ ਮੰਤਰੀ ਬਣਾਇਆ। ਉਹ ਉਹਨਾਂ ਦੀ ਇੰਟਰਵਿਊ ਅਗਰ ਸੁਣੀ ਆਪਾਂ ਧਿਆਨ ਨਾਲ, ਉਹਨਾਂ ਨੇ ਇੰਟਰਵਿਊ ਦੇ ਵਿੱਚ ਕਿਹਾ ਹੋਇਆ ਵੀ ਜੀ ਮੈਨੂੰ ਸ਼ਾਮ ਨੂੰ ਆਪਣੇ ਮੁੱਖ ਮੰਤਰੀ ਸਾਹਿਬ ਨੇ ਆਫਿਸ 'ਚ ਬੁਲਾਇਆ ਅਤੇ ਮੈਨੂੰ ਉੱਥੇ ਸਰਪ੍ਰਾਈਜ਼ ਮਿਲਿਆ ਵੀ ਮੈਨੂੰ ਖੇਤੀਬਾੜੀ ਮਹਿਕਮਾ ਮਿਲ ਰਿਹਾ। ਆਪਾਂ ਕਿਸੇ ਨੂੰ ਵੀ ਹਾਇਰ ਕਰਦੇ ਹਾਂ, ਕਿਸੇ ਨੂੰ ਨੌਕਰੀ ਦਿੰਦੇ ਹਾਂ, ਸਭ ਤੋਂ ਪਹਿਲਾਂ ਉਹਦੇ ਬਾਰੇ ਪੁੱਛਿਆ ਜਾਂਦਾ ਵੀ ਤੁਹਾਨੂੰ ਇਸ ਚੀਜ਼ ਦੀ ਨੌਲੇਜ ਹੈਗੀ ਹੈ, ਤੁਸੀਂ ਇਹ ਮਹਿਕਮਾ ਲੈਣਾ ਚਾਹੁੰਦੇ ਹੋ। ਅਤੇ ਇਹ ਸਰਪ੍ਰਾਈਜ਼ ਮਤਲਬ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਵਾਲਾ ਮਹਿਕਮਾ ਸੀ, ਸਪੈਸ਼ਲੀ ਮੇਰੇ ਏਰੀਏ ਦੇ ਵਿੱਚ, ਪਰ ਉਹਦੇ ਵਿੱਚ ਮੰਤਰੀ ਸਾਹਿਬ ਨੂੰ ਖੁਦ ਨਹੀਂ ਪਤਾ ਸੀ ਮੈਨੂੰ ਉਹ ਮਹਿਕਮਾ ਮਿਲਣ ਵਾਲਾ। ਬਾਕੀ ਉਹ ਉਹਨਾਂ ਦੀ ਪੜ੍ਹਾਈ ਲਿਖਾਈ ਜੋ ਹੈਗੀ ਹੈ ਉਹ ਉਸ ਲੈਵਲ ਦੀ ਨਹੀਂ ਹੈਗੀ ਵੀ ਉਹ ਇੱਕ ਸੇਧ ਦੇ ਸਕਣ ਏਰੀਏ ਨੂੰ। ਤਾਂ ਇਸ ਕਰਕੇ ਆਪਾਂ ਨੂੰ ਉੱਥੇ ਇੱਕ ਪੜ੍ਹਿਆ ਲਿਖਿਆ ਨੌਜਵਾਨ ਜਾਂ ਇੱਕ ਪੜ੍ਹਿਆ ਲਿਖਿਆ ਸੋਚ ਵਾਲੇ ਬੰਦੇ ਦੀ ਜ਼ਰੂਰਤ ਹੈ। ਇੱਦਾਂ ਹੀ ਮਤਲਬ ਅਗਰ ਹਰਸਿਮਰਤ ਬਾਦਲ ਦੀ ਗੱਲ ਕਰੀਏ, ਉਹ ਵੀ ਪਿਛਲੇ ਪੰਦਰਾਂ ਸਾਲਾਂ ਤੋਂ ਉੱਥੇ ਐਮ ਪੀ ਦੀ ਭੂਮਿਕਾ ਨਿਭਾ ਰਹੇ ਨੇ। ਉਹੀ ਗੱਲ ਆ ਵੀ ਉਹ ਸਾਰੀਆਂ ਜੋ ਪ੍ਰੋਜੈਕਟ ਨੇ ਇੱਕ ਪਾਸੇ ਸ਼ਿਫਟ ਕਰ ਰਹੇ ਨੇ, ਮੇਰੇ ਏਰੀਏ ਵੱਲ ਕੋਈ ਜ਼ਿਆਦਾ ਧਿਆਨ ਨਹੀਂ ਦਿੱਤਾ ਗਿਆ। ਇਸ ਕਰਕੇ ਮੇਰਾ ਇਹ ਰੋਸਾ ਹੈ, ਕਿਉਂਕਿ ਇਹ ਜ਼ਰੂਰੀ ਹੈ ਉਸ ਏਰੀਏ ਵੱਲ ਵੀ ਇਕੁਅਲ ਡਿਸਟਰੀਬਿਊਸ਼ਨ ਹੋਣ ਦੀ। ਇਹ ਉਹ ਇੱਦਾਂ ਨਹੀਂ ਹੋਣਾ ਚਾਹੀਦਾ ਵੀ ਅੰਨਾ ਵੰਡੇ ਰਿਉੜੀਆਂ ਮੁੜ ਮੁੜ ਆਪਣੇ ਨੂੰ, ਇੱਕ ਪਾਸੇ ਪ੍ਰੋਜੈਕਟ ਤੁਸੀਂ ਸ਼ਿਫਟ ਨਹੀਂ ਕਰ ਸਕਦੇ। ਜੇ ਸੋਚੀ ਸਮਝੀ ਚਾਲ ਹੈ ਵੀ ਉੱਧਰ ਦੀ ਸਿਰਫ ਰਾਮਪੁਰਾ ਪਟਿਆਲਾ ਵਿੱਚ ਹੀ ਡਿਵੈਲਪਮੈਂਟ ਹੋਈ ਹੈ, ਜਦ ਕਿ ਬਠਿੰਡਾ, ਮਾਨਸਾ, ਪਟਿਆਲਾ ਵੀ ਡਿਵੈਲਪ ਹੋ ਸਕਦਾ। ਇੱਦਾਂ ਹੀ ਅਗਰ ਆਪਾਂ ਸਿੱਧੂ ਮਿਸਿਸ ਸਿੱਧੂ ਦੀ ਗੱਲ ਕਰੀਏ, ਜੋ ਬੀ ਜੇ ਪੀ ਵੱਲੋਂ ਕੈਂਡੀਡੇਟ ਨੇ, I A S officer ਸੀ ਉਹ ਉਹ ਮਲੂਕਾ ਸਾਹਿਬ ਉਹਨਾਂ ਦੇ ਮਤਲਬ ਸਹੁਰਾ ਸਾਹਿਬ ਨੇ, ਉਹਨਾਂ ਨੇ ਬਹੁਤ ਟਾਈਮ ਅਕਾਲੀ ਦਲ ਦੇ ਵਿੱਚ ਸਰਕਾਰ ਦੇ ਵਿੱਚ ਵੱਡੀਆਂ ਵੱਡੀਆਂ ਪੋਜੀਸ਼ਨਾਂ 'ਤੇ ਕੰਮ ਕੀਤਾ।
I A S officer
ਉਹਨਾਂ ਨੂੰ ਉਹ ਉਹਨਾਂ ਕੋਲ ਮਤਲਬ ਪੇਂਡੂ ਡਿਵੈਲਪਮੈਂਟ ਦਾ ਮਹਿਕਮਾ ਸੀਗਾ, ਉਦੋਂ ਉਹਨਾਂ ਦੀ ਤਰੱਕੀ ਵੀ ਹੋਈ ਆਈ ਏ ਐਸ ਆਫਿਸਰ ਦੀ, ਉਦੋਂ ਹੀ ਉਹਨਾਂ ਨੂੰ ਪੋਜੀਸ਼ਨ ਮਿਲੀ। ਉਹਨਾਂ ਲਈ ਵੀ ਆਲਰੇਡੀ ਮੌਕੇ ਬਹੁਤ ਸੀਗੇ ਡਿਵੈਲਪਮੈਂਟ ਸ਼ੋਅ ਕਰਨ ਦੇ।
ਜੀ।
ਹੁਣ ਸੱਠ ਸਾਲ ਦੇ ਵਿੱਚ ਅਗਰ ਉਹ ਡਿਵੈਲਪਮੈਂਟ ਨਹੀਂ ਹੋ ਪਾਈ ਤਾਂ ਹੁਣ ਮੇਰੇ ਮੈਨੂੰ ਲੱਗਦਾ ਨਹੀਂ ਵੀ ਐਮ ਪੀ ਬਣ ਕੇ ਉਹ ਕਰ ਸਕਦੇ। ਇੱਦਾਂ ਹੀ ਅਗਰ ਆਪਾਂ ਇੱਕ ਹੋਰ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਜੋ ਕੈਂਡੀਡੇਟ ਨੇ, ਉਹਨਾਂ ਦੀ ਸੋਚ ਅਤੇ ਮੇਰੀ ਸੋਚ 'ਚ ਕਾਫੀ ਫਰਕ ਹੈ। ਉਹਨਾਂ ਦੀ ਸੋਚ ਹੈ ਵੀ ਉੱਥੇ ਉਹ ਇੱਕ ਪਾਰਟੀਕੂਲਰ ਏਰੀਏ ਦੇ ਵਿੱਚੋਂ ਯੂਪੀ ਬਿਹਾਰ ਤੋਂ ਜੋ ਆਏ ਹੋਏ ਨੇ ਮਜ਼ਦੂਰ, ਉਹਨਾਂ ਪਿੱਛੇ ਪਏ ਰਹਿੰਦੇ ਆ, ਜਦ ਕਿ ਸਾਰਿਆਂ ਨੂੰ ਬਰਾਬਰ ਵਰਕ ਕਰਨ ਦਾ ਅਧਿਕਾਰ ਹੈ, ਮਿਹਨਤ ਕਰਨ ਦਾ ਅਧਿਕਾਰ ਹੈ। ਅਗਰ ਕੋਈ ਰੋਟੀ ਰੋਜੀ ਕਮਾ ਰਿਹਾ ਹੈ ਤਾਂ ਉਹਨਾਂ 'ਤੇ ਆਪਾਂ ਨੂੰ ਉਹਨਾਂ ਦੀ ਮੋਹਰ ਲਾਉਣੀ ਚਾਹੀਦੀ ਵੀ ਹਾਂ ਉਹ ਕਰ ਰਹੇ ਨੇ। ਆਪਾਂ ਹੁਣ ਇਹ ਉਹ ਖਿੱਚ ਰਹੇ ਨੇ ਵੀ ਇਹ ਸਾਡੀਆਂ ਜੋਬਾਂ ਲੈ ਰਹੇ ਨੇ, ਰਿਕਸ਼ੇ ਵਾਲੀਆਂ, ਕੋਈ ਗੋਲ ਗੱਪੇ ਲਾਉਣ ਵਾਲੀਆਂ। ਅਗਰ ਜੋਬਾਂ ਨੂੰ ਆਪਾਂ ਪੰਜਾਬੀ ਜੋਬਾਂ ਲੈਣਾ ਚਾਹੁੰਦੇ ਹਾਂ ਅਤੇ ਇਹੋ ਜਿਹੇ ਮੁੱਦੇ ਅਗਰ ਉਹ ਪਾਰਲੀਮੈਂਟ 'ਚ ਜਾਂਦੇ ਉਠਾਉਣਗੇ ਤਾਂ ਪੰਜਾਬ ਦੀ ਜੋ ਬਣੀ ਇੱਜ਼ਤ ਥੋੜ੍ਹੀ ਬਹੁਤੀ ਹੈਗੀ ਉਹ ਵੀ ਚਲੀ ਜਾਏਗੀ। ਅਤੇ ਇਹ ਇੱਦਾਂ ਹੀ ਕਾਂਗਰਸ ਦੇ ਕੈਂਡੀਡੇਟ ਨੇ, ਉਹ ਸੋਲਾਂ ਸਾਲ ਐਮ ਐਲ ਏ ਰਹੇ ਰਹੇ ਨੇ ਉੱਥੇ, ਅਤੇ ਉਹਨਾਂ ਨੇ ਕੋਈ ਬਿੱਗ ਪ੍ਰੋਜੈਕਟ ਮੈਨੂੰ ਦਿਖਿਆ ਨਹੀਂ ਵੀ ਉਹਨਾਂ ਵੱਲੋਂ ਕੋਈ ਉੱਥੇ ਅੱਛਾ ਪ੍ਰੋਜੈਕਟ ਲੈ ਕੇ ਆ ਸਕਿਆ। ਜਿਵੇਂ ਦਮਦਮਾ ਸਾਹਿਬ ਆਪਣਾ ਇੱਕ ਤਖਤ ਹੈ, ਉੱਥੋਂ ਦੀ ਕਨੈਕਟੀਵਿਟੀ ਨਹੀਂ ਹੈਗੀ ਰੇਲਵੇ ਨਾਲ, ਬਠਿੰਡਾ ਤੋਂ ਉੱਥੇ ਤੱਕ ਕਨੈਕਟੀਵਿਟੀ ਹੋਣੀ ਜ਼ਰੂਰੀ ਹੈ।
ਜੀ।
ਅਗਰ ਤੁਸੀਂ ਰਿਕਾਰਡ ਚੈੱਕ ਕਰਕੇ ਦੇਖੋ, ਪੰਜਾਂ ਤਖਤਾਂ ਦੇ ਵਿੱਚੋਂ ਸਾਰਿਆਂ ਨੂੰ ਘੱਟ ਦਰਸ਼ਨ ਦਮਦਮਾ ਸਾਹਿਬ ਦੇ ਹੁੰਦੇ ਆ। ਸਪੈਸ਼ਲੀ ਹੋਰ ਸਟੇਟਾਂ ਤੋਂ ਜੋ ਲੋਕ ਆਉਣਾ ਚਾਹੁੰਦੇ ਉੱਥੇ, ਉਹਨਾਂ ਲਈ ਉੱਥੇ ਜਾਣ ਦਾ ਇੱਕ ਪ੍ਰੋਪਰ ਸਾਧਨ ਨਹੀਂ ਹੈਗਾ। ਤਾਂ ਇੱਦਾਂ ਦੇ ਮੁੱਦੇ ਆ ਜੋ ਉਹਨਾਂ 'ਤੇ ਕੰਮ ਨਹੀਂ ਹੋਇਆ ਅਤੇ ਅਸੀਂ ਉਹਨਾਂ 'ਤੇ ਕੰਮ ਕਰਨ ਲਈ ਤਿਆਰ ਹਾਂ ਜੀ।
ਤੁਸੀਂ ਆਜ਼ਾਦ ਉਮੀਦਵਾਰ ਵਜੋਂ ਖੜ੍ਹੇ ਹੋ, ਪਰ ਇਸ ਤੋਂ ਪਹਿਲਾਂ ਕਿਸੇ ਸਥਾਪਿਤ ਪਾਰਟੀ ਨਾਲ ਸੰਪਰਕ ਨਹੀਂ ਕੀਤਾ ਜਿਨ੍ਹਾਂ ਦੇ ਟਿਕਟ ਦੇਣ ਲਈ ਤੁਸੀਂ ਕਿਹਾ ਹੋਵੇ?
ਦੇਖੋ, ਟਿਕਟ ਤਾਂ ਆਪਾਂ ਤਾਂ ਮੰਨੀਏ ਅਗਰ ਸਾਰੀਆਂ ਪਾਰਟੀਆਂ ਦੀ ਕੋਈ ਆਈਡੀਓਲੋਜੀ ਆਪਾਂ ਨੂੰ ਲੱਗੇ ਵੀ ਇੱਦਾਂ ਹੋ ਸਕਦਾ ਜਦੋਂ, ਕਿਉਂਕਿ ਦੇਖੋ ਆਮ ਆਦਮੀ ਪਾਰਟੀ ਫਿਰ ਪਹਿਲੇ ਵੀ ਮੈਂ ਕਿਹਾ ਸੀ ਵੀ ਉਹਨਾਂ ਤੋਂ ਉਮੀਦ ਸੀ, ਪਰ ਹੁਣ ਅਗਰ ਉਹਨਾਂ ਵਿੱਚ ਵੀ ਉਹੀ ਲੋਕ ਫੇਰ ਆ ਰਹੇ ਨੇ ਜਿਹੜੀਆਂ ਦੂਸਰੀ ਪਾਰਟੀ ਜਿਨ੍ਹਾਂ ਤੋਂ ਆਪਾਂ ਅੱਕੇ ਹੋਏ ਸੀ, ਜਿਨ੍ਹਾਂ ਤੋਂ ਆਪਾਂ ਤੰਗ ਸੀਗੇ, ਤਾਂ ਫਿਰ ਉੱਥੇ ਜਦੋਂ ਤੁਹਾਨੂੰ ਕੋਈ ਆਜ਼ਾਦੀ ਨਹੀਂ ਹੈਗੀ ਉੱਥੇ ਕੰਮ ਕਰਨ ਦੀ, ਤਾਂ ਉਹਨਾਂ ਪਾਰਟੀਆਂ ਦੇ ਨਾਲ ਕਨੈਕਸ਼ਨ ਬਣਾਉਣ ਦਾ ਕੋਈ ਮਤਲਬ ਨਹੀਂ ਬਣਦਾ, ਕਿਉਂਕਿ ਉੱਥੇ ਜੋ ਮੁੱਦੇ ਨੇ ਉਹਨਾਂ 'ਤੇ ਇੱਕ ਆਜ਼ਾਦ ਸੋਚ ਨਾਲ ਹੀ ਕੰਮ ਕੀਤਾ ਜਾ ਸਕਦਾ, ਜਾਂ ਇੱਕ ਐਸੀ ਪਾਰਟੀ ਅੱਗੇ ਖੜ੍ਹੀ ਕੀਤੀ ਜਾ ਸਕਦੀ ਜੋ ਇੱਕ ਆਜ਼ਾਦ ਤੌਰ 'ਤੇ ਤੁਹਾਨੂੰ ਕੰਮ ਕਰਨ ਦੇ ਲਈ ਇੱਕ ਖੁੱਲ੍ਹ ਦੇਵੇ।
ਹੂੰ ਪਰ ਆਜ਼ਾਦ ਉਮੀਦਵਾਰ ਦੇ ਪੈਰ ਨਹੀਂ ਲੱਗਦੇ ਛੇਤੀ ਛੇਤੀ ਇਲੈਕਸ਼ਨਾਂ 'ਚ, ਤੁਸੀਂ ਕਿਵੇਂ ਪੈਰ ਜਮਾਓਗੇ?
ਇਹ ਤੁਸੀਂ ਕਹਿ ਰਹੇ ਹੋ ਬਸੋਤਾ ਸਾਹਿਬ, ਕਿਉਂਕਿ ਦੇਖੋ ਲੋਕਾਂ ਨੇ ਉੱਥੇ ਦੇਖਣਾ ਵੀ ਉਹਨਾਂ ਨੂੰ ਕੀ ਚਾਹੀਦਾ।
ਅੱਛਾ ਜੀ।
ਉਹਨਾਂ ਨੇ ਸੱਤਰ ਪਝੱਤਰ ਸਾਲ ਤੋਂ ਇਹੀ ਦੇਖਦੇ ਆ ਰਹੇ ਨੇ। ਇੱਕ ਜਦੋਂ ਮੁੱਢਲੀ ਹਾਲੇ ਜੋ ਸਹੂਲਤਾਂ ਸੀ ਮੇਰੇ ਏਰੀਏ ਦੀਆਂ, ਅਗਰ ਉਹਨਾਂ ਨੂੰ ਉਹ ਨਹੀਂ ਮਿਲ ਪਾ ਰਹੀਆਂ, ਮਤਲਬ ਠੀਕ ਹੈ ਉੱਥੋਂ ਇਹ ਸਿਸਟਮ ਐਸਾ ਬਣਾ ਦਿੱਤਾ ਗਿਆ ਵੀ ਲੋਕਾਂ ਨੂੰ ਖੁਦ ਨੂੰ ਨਹੀਂ ਪਤਾ ਵੀ ਸਾਨੂੰ ਕੀ ਚਾਹੀਦਾ ਹੈ। ਉਹਨਾਂ ਨੂੰ ਆਪਣੀਆਂ ਕਦੇ ਕਿੱਕਲੀ ਪਾਉਣ ਦੀਆਂ ਗੱਲਾਂ ਦੇ ਵਿੱਚ ਜਾਂ ਇੱਕ ਹੋਰ ਮੁੱਦਿਆਂ ਤੋਂ ਭੜਕਾਉਣ ਦੀਆਂ ਗੱਲਾਂ ਦੇ ਵਿੱਚ ਹੀ ਉਲਝਾਇਆ ਗਿਆ। ਉਹਨਾਂ ਨੂੰ ਅਸਲੀ ਮੁੱਦੇ ਅਗਰ ਤੁਸੀਂ ਦੇਖੋ, ਕਿਸੇ ਵੀ ਕੈਂਡੀਡੇਟ ਨੇ ਆਪਣਾ ਮੈਨੀਫੈਸਟੋ ਦੇ ਵਿੱਚ ਇਹ ਨਹੀਂ ਕਿਹਾ ਵੀ ਅਸੀਂ ਬਠਿੰਡਾ ਮਾਨਸਾ ਦੇ ਏਰੀਏ ਦੇ ਵਿੱਚ ਆਹ ਆਹ ਪ੍ਰੋਜੈਕਟ ਕਰਾਂਗੇ ਅਤੇ ਉਹਨਾਂ 'ਤੇ ਇੱਦਾਂ ਇੱਦਾਂ ਵਰਕ ਕਰਾਂਗੇ। ਅਤੇ ਉਹ ਅਸੀਂ ਅਸੀਂ ਮੇਰੇ ਵੱਲੋਂ ਇੱਕ ਐਜ਼ ਏ ਆਜ਼ਾਦ ਕੈਂਡੀਡੇਟ ਇੱਕ ਖਰੜਾ ਤਿਆਰ ਕੀਤਾ ਗਿਆ, ਇੱਕ ਐਲਾਨਨਾਮਾ ਤਿਆਰ ਕੀਤਾ ਗਿਆ, ਉਹਦੇ ਵਿੱਚ ਅਸੀਂ ਦੱਸਾਂਗੇ ਕਿੱਦਾਂ ਕੰਮ ਕਰਾਂਗੇ ਅਤੇ ਕਿਹੜੇ ਕਿਹੜੇ ਕੰਮ ਹੋਣੇ ਚਾਹੀਦੇ ਆ। ਇੱਦਾਂ ਹੀ ਮੈਂ YouTube channel ਬਣਾਇਆ ਹੈ, ਉਹਦੇ ਉੱਤੇ ਮੈਂ ਹਰ ਮੁੱਦੇ 'ਤੇ ਪੰਜ ਸੱਤ ਮਿੰਟ ਦੀ ਵੀਡੀਓ ਬਣਾ ਕੇ ਦੱਸਦਾ ਵੀ ਉਹ ਕੀ ਕਾਰਨ ਨੇ ਅਤੇ ਉਹਦੇ ਹੱਲ ਕਿੱਦਾਂ ਨੇ, ਕਿਉਂਕਿ ਇਕੱਲਾ ਕਾਰਨ ਦੱਸਣਾ ਵੀ ਕੀ ਪ੍ਰੋਬਲਮ ਆ ਉਹ ਜ਼ਰੂਰੀ ਨਹੀਂ, ਉਹਦੇ ਨਾਲ ਹੱਲ ਵੀ ਦੱਸੋ ਕਿੱਦਾਂ ਹੋਏਗਾ, ਅਤੇ ਉਹ ਸਾਰਾ ਅਸੀਂ ਵਰਕ ਕਰ ਰਹੇ ਹਾਂ ਜੀ ਉੱਤੇ ਪ੍ਰੋਪਰ।
ਤੇ ਕੀ ਲੱਗਦਾ ਤੁਹਾਨੂੰ ਜਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ ਹੈ, ਕਿਉਂਕਿ ਤੁਸੀਂ ਖੁਦ ਚੋਣ ਲੜ ਰਹੇ ਹੋ, ਕੇਂਦਰ ਵਿੱਚ ਕਿਹਦੀ ਸਰਕਾਰ ਦੀ ਸੁਭਾਵਨਾ ਤੇ ਕਿਹਦੀ ਸਰਕਾਰ ਤੁਸੀਂ ਚਾਹੁੰਦੇ ਹੋ?
ਦੇਖੋ, ਕੇਂਦਰ ਦੀ ਸਰਕਾਰ ਦੇ ਵਿੱਚ ਸਰਕਾਰ ਕਿਸੇ ਦੀ ਵੀ ਆਵੇ, ਬੀਜੇਪੀ ਆਵੇ ਜਾਂ ਕੋਈ ਇੰਡੀਆ ਅਲਾਇੰਸ ਆਵੇ, ਉਹਦਾ ਉਹ ਜ਼ਿਆਦਾ ਮੈਟਰ ਨਹੀਂ ਕਰਦਾ ਮੈਂ, ਕਿਉਂਕਿ ਮੇਰੀ ਜੋ ਲੜਾਈ ਹੈ ਮੇਰੇ ਏਰੀਏ ਲਈ ਹੈ। ਇਹ ਇਸ ਟਾਈਮ ਮੈਂ ਕੋਈ ਪੰਜਾਬ ਜਾਂ ਕੋਈ ਇੰਡੀਆ ਲੈਵਲ ਦੀ ਪੋਲੀਟਿਕਸ ਦੀ ਗੱਲ ਨਹੀਂ ਕਰਨਾ ਚਾਹੁੰਦਾ, ਕਿਉਂਕਿ ਮੈਨੂੰ ਜਦੋਂ ਮੇਰੇ ਏਰੀਏ ਦੇ ਜੋ ਮੁੱਦੇ ਨੇ, ਜਦੋਂ ਮੈਂ ਮੈਂ ਤਾਂ ਉਹਨਾਂ 'ਤੇ ਕੰਸੰਟਰੇਟ ਕਰਨਾ, ਅਤੇ ਉਹਦੇ ਵਿੱਚ ਸਰਕਾਰ ਗੌਰਮੈਂਟ ਦੀ, ਮਤਲਬ ਗੌਰਮੈਂਟ ਕਿਸੇ ਦੀ ਵੀ ਬਣੇ ਸੈਂਟਰ ਦੇ ਵਿੱਚ, ਉੱਥੇ ਇੱਕ ਤੁਹਾਡਾ ਇੱਕ ਜ਼ਰੀਆ ਹੋਣਾ ਚਾਹੀਦਾ ਤੁਸੀਂ ਕਿਸ ਤਰ੍ਹਾਂ ਗੱਲਬਾਤ ਕਰਕੇ ਪ੍ਰੋਜੈਕਟ ਨੂੰ ਇੱਥੇ ਲਿਆ ਸਕਦੇ ਹੋ, ਕਿਉਂਕਿ ਕੁਛ ਪ੍ਰੋਜੈਕਟ ਤੁਸੀਂ ਸੈਂਟਰ ਗੌਰਮੈਂਟ ਤੋਂ ਲੈ ਕੇ ਆਉਣੇ ਹੁੰਦੇ, ਕੁਛ ਤੁਸੀਂ ਪੰਜਾਬ ਸਰਕਾਰ ਦੀ ਜੋ ਹੈਗੇ ਆ ਉਹ ਤੋਂ ਲੈਣੇ ਹੁੰਦੇ ਆ, ਪਰ ਉਹਦੇ ਲਈ ਪ੍ਰੋਪਰ ਤੁਹਾਨੂੰ ਇੱਕ ਕੰਟੀਨਿਊ ਲਗਾਤਾਰ ਮਿਹਨਤ ਕਰਨੀ ਪੈਂਦੀ ਹੈ। ਜਿੱਦਾਂ ਅਗਰ ਤੁਸੀਂ ਆਜ਼ਾਦ ਕੈਂਡੀਡੇਟ ਜਾਂਦੇ ਵੀ ਹੋ ਤਾਂ ਓਬਵੀਅਸਲੀ ਉਹ ਤੁਹਾਨੂੰ ਟਰਕਾਣਗੇ ਵੀ ਨਹੀਂ ਇਹ ਪ੍ਰੋਜੈਕਟ ਨਹੀਂ ਆਏਗਾ, ਪਰ ਤੁਹਾਡੀ ਕੰਟੀਨਿਊ ਮੋਨੀਟਰਿੰਗ ਹੋਣੀ ਚਾਹੀਦੀ ਹੈ ਅਤੇ ਰਿਟਰਨ ਦੇ ਵਿੱਚ ਉਹ ਪ੍ਰੋਜੈਕਟ ਲਿਆਉਣ ਦੇ ਲਈ ਕੋਸ਼ਿਸ਼ ਹੋਣੀ ਚਾਹੀਦੀ ਹੈ ਅਤੇ ਲੋਕਾਂ ਦੇ ਜ਼ਰੀਏ ਲਿਆਉਣ ਦੀ ਕੋਸ਼ਿਸ਼ ਹੋਣੀ ਚਾਹੀਦੀ ਹੈ। ਅਤੇ ਇੱਦਾਂ ਕਰਨ ਨਾਲ ਮੈਨੂੰ ਲੱਗਦਾ ਨਹੀਂ ਵੀ ਸਰਕਾਰ 'ਚ ਅੱਛੇ ਬੰਦੇ ਹੁੰਦੇ ਆ, ਉਹ ਭਲੀ ਭਾਂਤੀ ਸਮਝਣਗੇ, ਉਹਨਾਂ ਨੂੰ ਫੀਲਡ ਟ੍ਰਿਪ ਲਗਾਇਆ ਜਾ ਸਕਦਾ ਏਰੀਆ ਦਾ ਵੀ ਦੇਖੋ ਏਰੀਆ ਦੇ ਵਿੱਚ ਕੀ ਹਾਲਾਤ ਨੇ, ਤਾਂ ਉਹ ਭਲੀ ਭਾਂਤੀ ਸਮਝ ਕੇ ਪ੍ਰੋਜੈਕਟ ਦੇ ਸਕਦੇ ਆ।
ਹੁਣ ਪਹਿਲੀ ਜੂਨ ਨੂੰ ਵੋਟਾਂ ਪੈਣੀਆਂ ਨੇ ਤੇ ਇੰਡੀਆ ਦਾ ਸਿਸਟਮ ਇਹ ਹੈ ਤੁਸੀਂ ਡਾਕ ਰਾਹੀਂ ਵੋਟ ਨਹੀਂ ਭੇਜ ਸਕਦੇ ਹੈਗੇ। ਸੋ ਪਹਿਲੀ ਜੂਨ ਨੂੰ ਵੋਟਾਂ ਜੋ ਪੈਣੀਆਂ ਨੇ, ਕੀ ਤੁਸੀਂ ਆਪਣੇ ਲਈ ਵੋਟ ਪਾਉਣ ਜਾਓਗੇ?
ਹਾਂਜੀ, ਤੁਹਾਡਾ ਇਹ ਬੜਾ ਸਟਰੋਂਗ ਕੁਐਸਚਨ ਹੈਗਾ, ਇਹਦਾ ਆਨਸਰ ਹੈ ਵੀ ਮੈਂ ਨਹੀਂ ਜਾਊਂਗਾ ਜੀ, ਪਹਿਲੀ ਗੱਲ।
ਕਿਵੇਂ?
ਅਤੇ ਉਹਦਾ ਦੇਖੋ ਇਹ ਉਹਦੇ ਵਿੱਚ ਇਹ ਹੈ ਵੀ ਮੇਰੀ ਇੱਕ ਹਾਂਜੀ
ਪਰ ਪਰ ਉਮੀਦਵਾਰ ਹੋ ਤੁਸੀਂ, ਆਪਣੀ ਵੋਟ ਆਪ ਵੀ ਪਾਉਣ ਨਹੀਂ ਜਾ ਰਹੇ, ਫਿਰ ਕੀ ਉਮੀਦ ਕਰਦੇ ਹੋ ਬਾਕੀ ਤੋਂ?
ਹਾਂਜੀ ਉਹ ਇਹ ਦੇਖੋ ਆਪਾਂ ਵੋਟਾਂ ਉੱਥੇ ਪਵਾਉਂਦੇ ਹਾਂ। ਉੱਥੇ ਤੁਸੀਂ ਅਗਰ ਵੋਟ ਸਿਸਟਮ ਦੇਖੋ, ਸਿਕਸਟੀ ਤੋਂ ਸੈਵਨਟੀ ਪਰਸੈਂਟ ਵੋਟ ਪੈਂਦੀ ਹੈ ਹਰ ਵਾਰ, ਤੀਹ ਤੋਂ ਚਾਲੀ ਪਰਸੈਂਟ ਲੋਕ ਉੱਥੇ ਵੋਟ ਪਾਉਣ ਨਹੀਂ ਜਾਂਦੇ, ਉੱਥੋਂ ਦੇ ਲੋਕਾਂ ਦਾ ਰੋਸ ਹੈ ਅਤੇ ਉਹ ਆਪਾਂ ਉੱਥੇ ਬਹਿ ਕੇ ਵੋਟ ਪਾਉਣ ਦਾ ਰੋਸ ਦਿਖਾ ਸਕਦੇ ਹਾਂ, ਠੀਕ ਹੈ। ਇੱਦਾਂ ਹੀ ਮੈਂ ਹੁਣ ਮੈਂ ਇੱਥੇ ਮੇਰਾ ਇੱਕ ਕਿਉਂਕਿ ਨਿੱਜੀ ਲੜਾਈ ਇੱਕ ਤਰ੍ਹਾਂ ਦਾ ਮੈਂ ਸ਼ੁਰੂ ਕੀਤੀ ਹੈ ਲੋਕਾਂ ਦੇ ਲਈ, ਅਤੇ ਇਹਦੇ ਵਿੱਚ ਮੈਨੂੰ ਕੋਈ ਕਿਸੇ ਦੀ ਸਪੋਰਟ ਨਹੀਂ ਹੈਗੀ, ਆਪਦੇ ਲੈਵਲ 'ਤੇ ਸ਼ੁਰੂ ਕੀਤੀ ਹੈ ਕਿਉਂਕਿ ਦਰਦ ਸੀ ਆਪਦੇ ਦਿਲ ਦੇ ਵਿੱਚ। ਤਾਂ ਮੇਰੇ ਆਪਦੇ ਹਾਲੇ ਮਤਲਬ ਪਰਸਨਲ ਆਪਦੇ ਮਜਬੂਰੀਆਂ ਨੇ, ਮੈਂ ਆਪਦੀ ਫੈਮਿਲੀ ਨੂੰ ਦੇਖਣਾ ਹਾਲੇ, ਹੈ ਨਾ, ਕਿਉਂਕਿ ਮੈਂ ਇੱਥੇ ਸਿਸਟਮ ਦੇ ਵਿੱਚ ਰਹਿ ਕੇ ਇੱਥੇ ਹੀ ਇੱਕ ਮੈਂ ਲੜਾਈ ਲੜਨ ਦੇ ਲਈ ਉੱਥੇ ਤਿੰਨ ਚਾਰ ਦਿਨ ਗਿਆ। ਮੈਂ ਆਪਦੀ ਪ੍ਰੋਪਰ ਇੱਕ ਟਿਕਟ ਲੈ ਕੇ ਖਰਚਾ ਕਰਕੇ ਉੱਥੇ ਲੜਾਈ ਲੜਨ ਦੇ ਲਈ ਇੱਕ ਮੈਂ ਸ਼ੁਰੂਆਤ ਕਰਕੇ ਗਿਆ, ਇੱਕ ਮੈਂ ਚਿੰਗਾਰੀ ਦੇਣ ਦੀ ਕੋਸ਼ਿਸ਼ ਕਰਕੇ ਆਇਆ। ਤਾਂ ਮੇਰੀ ਵੋਟ ਦਾ ਵੈਲਿਊ ਓਨੀ ਹੈ ਜਿੰਨੀ ਉਹਨਾਂ ਦੀ ਹੈ, ਪਰ ਇਹ ਹੈ ਵੀ ਮੈਂ ਮੈਂ ਇਸ ਪਲੈਟਫਾਰਮ ਜ਼ਰੀਏ ਉਹਨਾਂ ਤੀਹ ਤੋਂ ਚਾਲੀ ਪਰਸੈਂਟ ਵੋਟਰਾਂ ਨੂੰ ਜ਼ਰੂਰ ਉਹ ਕਰੂੰਗਾ ਵੀ ਉਹ ਵੀ ਵੋਟ ਪਾਉਣ ਇਸ ਵਾਰ ਜ਼ਰੂਰ ਜਾਣ। ਹੋ ਸਕਦਾ ਉਹਨਾਂ ਦੀ ਜੋ ਦਿਲੀ ਤਮੰਨਾ ਸੀ, ਜੋ ਉਹਨਾਂ ਦੀਆਂ ਸੁਪਨਿਆਂ ਦੇ ਕੈਂਡੀਡੇਟ ਸੀ, ਉਹ ਮੈਂ ਉੱਭਰ ਕੇ ਨਿਕਲਾਂ। ਇੱਦਾਂ ਹੀ ਹੋਰ ਕੈਂਡੀਡੇਟਾਂ ਨੂੰ ਵੀ, ਮਤਲਬ ਹੋਰ ਵੋਟਰਾਂ ਨੂੰ ਵੀ ਮੈਂ ਰਿਕੁਐਸਟ ਕਰੂੰਗਾ ਵੀ ਤੁਸੀਂ ਚੇਂਜ ਦੇ ਲਈ ਵੋਟ ਜ਼ਰੂਰੀ ਹੈ।
ਜੀ, ਤੁਸੀਂ ਲੋਕਾਂ ਦੀ ਦਿਲੀ ਤਮੰਨਾ ਦੀ ਗੱਲ ਕੀਤੀ ਹੈ ਅਤੇ ਆਪਣੀ ਦਿਲੀ ਤਮੰਨਾ ਵੀ ਦੱਸ ਦਿਓ, ਦਿਲ ਦੀ ਗੱਲ।
ਮੇਰੇ ਦਿਲ ਦੇ ਦੇਖੋ ਜੀ, ਦਿਲ ਦੇ ਵਿੱਚ ਹਮੇਸ਼ਾ ਦਰਦ ਰਹਿੰਦਾ ਹੈ। ਇੱਥੇ ਰਹਿੰਦਿਆਂ ਨੂੰ ਚੌਦਾਂ ਸਾਲ ਹੋ ਗਏ, ਪਰ ਸੁਪਨੇ ਸਾਨੂੰ ਅੱਜ ਵੀ ਉੱਥੋਂ ਦੇ ਆਉਂਦੇ ਆ। ਅਤੇ ਜਦੋਂ ਏਰੀਏ ਦੇ ਵਿੱਚ ਵਿਚਰਦੇ ਹਾਂ, ਏਰੀਏ ਦੇ ਵਿੱਚ ਜਾਂਦੇ ਹਾਂ, ਤਾਂ ਇੱਕ ਦਰਦ ਮਹਿਸੂਸ ਹੁੰਦਾ ਵੀ ਮੈਂ ਇੱਥੋਂ ਨਿਕਲ ਕੇ ਐ ਮਤਲਬ ਤਰੱਕੀ ਕਰ ਚੁੱਕਿਆ, ਮੈਂ ਆਪਦੀ ਲਾਈਫ ਦੇ ਵਿੱਚ ਵੈਲ ਸੈਟਲਡ ਹਾਂ, ਮੇਰੀ ਸਾਰੀ ਫੈਮਿਲੀ ਉਰੇ ਆ, ਮੇਰੇ ਪੇਰੈਂਟਸ ਉਰੇ ਰਹਿੰਦੇ ਆ, ਇੰਡੀਆ ਦੇ ਵਿੱਚ ਮੇਰਾ ਕੋਈ ਵੀ ਨਹੀਂ ਹੈਗਾ ਇਸ ਟਾਈਮ, ਅਤੇ ਮੇਰੇ ਸਿਸਟਰ ਹੈਗੇ, ਉਹਨਾਂ ਦੇ ਬੱਚੇ ਵੀ ਚਲੋ ਇੱਧਰ ਨੇ, ਅਤੇ ਇਸ ਕਰਕੇ ਮੈਂ ਵੈਲ ਸੈਟਲਡ ਹਾਂ, ਪਰ ਫਿਰ ਵੀ ਦਰਦ ਹੈ ਵੀ ਮੈਂ ਅਗਰ ਵੈਲ ਸੈਟਲਡ ਹੁੰਦਾ ਉੱਥੇ ਕਿਸੇ ਨਾ ਕਿਸੇ ਨੂੰ ਮੇਰੇ ਏਰੀਏ ਦੇ ਲੋਕਾਂ ਦੀ ਬਾਂਹ ਫੜਨੀ ਪੈਣੀ ਹੈ, ਅਤੇ ਉਹ ਉਸੇ ਦਰਦ ਨਾਲ ਮੈਨੂੰ ਇਹ ਕੋਸ਼ਿਸ਼ ਕਰਨੀ ਜ਼ਰੂਰੀ ਸੀ ਅਤੇ ਇਹ ਕੋਸ਼ਿਸ਼ ਜਾਰੀ ਰਹੇਗੀ। ਇੱਦਾਂ ਨਹੀਂ ਵੀ ਮੈਂ ਹੁਣ ਬਸ ਇਲੈਕਸ਼ਨ ਹੋ ਗਏ ਅਤੇ ਫਿਰ ਠੰਡੇ ਹੋ ਜਾਓ, ਕਿਉਂਕਿ ਦੇਖੋ ਉੱਥੇ ਚਿੰਗਾਰੀ ਜਲਦੀ ਰੱਖਣਾ ਜ਼ਰੂਰੀ ਹੈ।
ਜੀ, ਸੋ ਤੁਸੀਂ ਕਹਿੰਦੇ ਆ ਵੀ ਚੰਗਿਆੜੀ ਬਲਦੀ ਰੱਖਣਾ ਜ਼ਰੂਰੀ ਹੈ ਅਤੇ ਸ਼ਮ੍ਹਾ ਇੰਝ ਹੀ ਜਲਦੀ ਰਹੇਗੀ।
ਬਿਲਕੁਲ ਸਰ।
ਅਖੀਰ 'ਚ ਕੀ ਕਹਿਣਾ ਚਾਹੋਗੇ?
ਅਖੀਰ 'ਚ ਮੈਂ ਇਹੀ ਕਹੂੰਗਾ ਵੀ ਦੇਖੋ ਉੱਥੇ ਆਪਾਂ ਸਾਰੀਆਂ ਸਰਕਾਰਾਂ ਦੇਖ ਚੁੱਕੇ ਹਾਂ, ਇਸ ਵਾਰ ਤੁਸੀਂ ਇੱਕ ਨਵੀਂ ਸੋਚ, ਕਿਉਂਕਿ ਇੱਕ ਮੁੱਦੇ 'ਤੇ ਗੱਲ ਸੁਣੋ, ਮਤਲਬ ਜੋ ਉੱਥੇ ਪੋਲੀਟੀਸ਼ਨਾਂ ਨੇ ਆਪਾਂ ਨੂੰ ਉਲਝਾਇਆ ਹੋਇਆ, ਕਿਸੇ ਨੇ ਕੋਈ ਮਜ਼ਾਕ, ਇੱਕ ਰਿਸਪੈਕਟਡ ਪੋਜੀਸ਼ਨ ਵਾਲੇ ਬੰਦੇ ਉੱਥੇ ਇੱਕ ਦੂਜੇ ਦਾ ਮਜ਼ਾਕ ਖਿੱਚਦੇ ਆ, ਉਹਦੇ ਨਾਲ ਆਪਣੇ ਬੱਚੇ ਨੂੰ ਉੱਥੇ ਸੇਧ ਮਿਲਦੀ ਹੈ ਵੀ ਤੁਸੀਂ ਵੀ ਮਜ਼ਾਕ ਕਰ ਸਕਦੇ ਹੋ, ਤਾਂ ਉਹਨਾਂ ਦਾ ਇੱਕ ਫਾਊਂਡੇਸ਼ਨ ਹੀ ਗਲਤ ਰੱਖੀ ਗਈ ਹੈ। ਅਤੇ ਉਹ ਪ੍ਰਾਇਮਰੀ ਐਜੂਕੇਸ਼ਨ ਜਾਂ ਇੱਕ ਸੈਕੰਡਰੀ ਐਜੂਕੇਸ਼ਨ 'ਤੇ ਕੰਮ ਕਰਨ ਦੇ ਲਈ ਇੱਕ ਅੱਛਾ ਉੱਥੇ ਕੈਂਡੀਡੇਟ ਹੋਣਾ ਚਾਹੀਦਾ, ਅਤੇ ਸਾਡੇ ਵੱਲੋਂ ਉਹ ਪੂਰੀ ਕੋਸ਼ਿਸ਼ ਕੀਤੀ ਜਾਏਗੀ, ਅਤੇ ਇਸ ਕਰਕੇ ਤੁਸੀਂ ਸਾਨੂੰ ਵੋਟ 'ਤੇ ਸਪੋਰਟ ਜ਼ਰੂਰ ਕਰੋ। ਇੱਕ ਨਵੀਂ ਸੋਚ ਨੂੰ, ਇੱਕ ਨਵੀਂ ਤਰੰਗ ਨੂੰ ਉੱਥੇ ਭਾਂਬੜ ਦੇਣ ਦੀ ਜ਼ਰੂਰਤ ਹੈਗੀ ਹੈ। ਉਹਦੇ ਕਰਕੇ ਮੇਰਾ ਚੋਣ ਨਿਸ਼ਾਨ ਜੋ ਮਾਚਿਸ ਦੀ ਡੱਬੀ ਹੈ, ਜੋ ਊਰਜਾ ਦਾ ਸਰੋਤ ਹੈ, ਉਹ 'ਤੇ ਵੋਟ 'ਤੇ ਸਪੋਰਟ ਜ਼ਰੂਰ ਕਰਨੀ ਚਾਹੀਦੀ ਹੈ ਅਤੇ ਦੂਸਰਿਆਂ ਨੂੰ ਵੀ ਪ੍ਰੇਰਿਤ ਕਰਨਾ ਚਾਹੀਦਾ ਜਿਨ੍ਹਾਂ ਨੂੰ ਨਹੀਂ ਪਤਾ ਮੇਰੇ ਬਾਰੇ ਵੀ ਇਸ ਲਈ ਮੈਨੂੰ ਮਤਲਬ ਵੋਟ ਜ਼ਰੂਰ ਕਰਨ।
ਜੀ ਜੀ ਗੁਰਬੰਸ ਸਿੰਘ ਜੀ, ਬਹੁਤ ਬਹੁਤ ਧੰਨਵਾਦ and wish you all the best.
Thank you ਜੀ, ਧੰਨਵਾਦ ਜੀ ਸਾਰਿਆਂ ਦਾ, ਧੰਨਵਾਦ ਸੁਣਨ ਵਾਲੇ ਸਰੋਤਿਆਂ ਦਾ ਵੀ।
ਜੀ, ਸੋ ਦੋਸਤੋ, ਇਹ ਸੀ ਗੁਰਬੰਸ ਸਿੰਘ ਜੋ ਬਠਿੰਡਾ ਹਲਕੇ ਤੋਂ ਉਮੀਦਵਾਰ ਨੇ। ਚੋਣ ਨਿਸ਼ਾਨ ਇਹਨਾਂ ਦਾ ਮਾਚਿਸ ਹੈ, ਮਾਚਿਸ ਦੀ ਡੱਬੀ ਹੈ ਅਤੇ ਇਹ ਆਜ਼ਾਦ ਉਮੀਦਵਾਰ ਵਜੋਂ ਚੋਣ ਲੜ ਰਹੇ ਨੇ।